ਗੁਰੂ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਅੱਜ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਮਾਨਯੋਗ ਪੁਲਿਸ ਕਮਿਸ਼ਨਰ ਜਸਕਰਨ ਸਿੰਘ ਦੇ ਨਾਲ ਇੱਕ ਬੈਠਕ ਕੀਤੀ ਗਈ ਅਤੇ ਉਹਨਾਂ ਨੂੰ ਮੋਨੋਫਿਲ ਡੋਰ ਦੇ ਉਪਯੋਗ ਦੇ ਖਿਲਾਫ ਇੱਕ ਗਿਆਪਨ ਵੀ ਸੌਂਪਿਆ ਗਿਆ, ਜਿਸ ਦੇ ਵਿੱਚ ਆਨਲਾਈਨ ਅਤੇ ਦੁਕਾਨਾਂ ਦੇ ਵਿੱਚ ਵਿਕ ਰਹੀ ਡੋਰ ਨੂੰ ਬੰਦ ਕਰਨ ਅਤੇ ਵਿਕਰੇਤਾ ਦੇ ਖਿਲਾਫ ਕਾਰਵਾਈ ਕਰਨ ਦੀ ਅਪੀਲ ਕੀਤੀ ਗਈ। ਉੱਥੇ ਹੀ ਸਮਾਜ ਸੇਵੀ ਦੇ ਆਗੂਆਂ ਨੂੰ ਪੁਲਿਸ ਕਮਿਸ਼ਨਰ ਨੇ ਵਿਸ਼ਵਾਸ ਦਿਲਾਇਆ ਕਿ ਇਸ ਨੂੰ ਰੋਕਣ ਦੇ ਲਈ ਹਰ ਤਰ੍ਹਾਂ ਦੇ ਕਦਮ ਚੁੱਕੇ ਜਾਣਗੇ। ਇਸ ਘਾਤਕ ਡੋਰ ਦਾ ਉਪਯੋਗ ਕਰਨ ਵਾਲੇ ਅਤੇ ਵਿਕਰੇਤਾ ਦੇ ਉੱਤੇ ਵੀ ਕੜੀ ਕਾਰਵਾਈ ਕੀਤੀ ਜਾਵੇਗੀ।
ਆਪਣਾ ਨਾਮ ਔਰ
ਮੇਰਾ ਨਾਮ doctor Rohan Mehra, President, Anti Crime Animal Protection Association। ਮੇਰੇ ਨਾਲ ਮਿਸ਼ਨ ਸਹਿਯੋਗ ਆਰਗੇਨਾਈਜੇਸ਼ਨ, ਰੋਟੇਟਰੀ ਕਲੱਬ ਅੰਮ੍ਰਿਤਸਰ, ਅੰਮ੍ਰਿਤਸਰ ਸੇਵਾ ਸਮਿਤੀ, ਅੰਮ੍ਰਿਤਸਰ ਵਿਕਾਸ ਸੇਵਾ ਮੰਚ, ਅੰਮ੍ਰਿਤਸਰ ਹਰਿਆਵਲ ਮੰਚ, ਸ਼ਹੀਦ ਚੰਦਰ ਸ਼ੇਖਰ ਆਜ਼ਾਦ welfare society, club India helping hands, knowledge villa welfare society, ਪ੍ਰਨੋ ਪ੍ਰਜੋਤ ਪੂਰਨਜੋਤ ਆਈ ਡੋਨੇਸ਼ਨ, ਇਹ ਸਾਰੇ ਸਮੂਹ ਅੱਜ ਜਿਹੜੀਆਂ ਸੰਸਥਾਵਾਂ ਨੇ ਸਾਡੇ ਨਾਲ ਕਮਿਸ਼ਨਰ ਆਫਿਸ ਆਏ ਨੇ।
ਪੂਨਮ ਪੂਨਮ
ਅਸੀਂ ਸਭ ਤੋਂ ਜਿਹੜਾ ਇੱਕ ਮੇਨ ਮੁੱਦਾ ਅੰਮ੍ਰਿਤਸਰ ਦਾ ਨਹੀਂ, ਪੂਰੇ Punjab ਦਾ ਮੁੱਦਾ ਵਾ ਕਿ ਜਿਹੜੀ ਚਾਈਨਾ ਡੋਰ ਹੈ ਧੜਾ ਧੜ ਵਿਕ ਰਹੀ ਹੈ ਤੇ ਉਹਦੀ ਰੋਕਥਾਮ ਵਾਸਤੇ ਗਵਰਨਮੈਂਟ ਕੀ ਕਰ ਰਹੀ ਹੈ। ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਅੱਜ ਮਿਲੇ ਹਾਂ ਕਿ ਜਿਹੜੀਆਂ ਛੋਟੀਆਂ ਦੁਕਾਨਾਂ ਦੇ ਨਾਲ ਨਾਲ ਜਿਹੜੇ ਵੱਡੇ ਮਗਰਮੱਛ ਨੇ, ਵੱਡੇ ਲੈਵਲ ਤੇ ਜਿਹੜੇ ਇਹਦੀ ਸਪਲਾਈ ਕਰ ਰਹੇ ਨੇ। ਬੇਸਿਕਲੀ ਇੱਕ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਨਲਾਈਨ ਪੇਜਿਸ ਬਣਾਏ ਗਏ ਨੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਅਲੱਗ-ਅਲੱਗ ਸੋਸ਼ਲ ਸਾਈਟਸ ਤੇ, ਤਾਂ ਕਿ ਇਹਨਾਂ ਕੋਲ ਜਿਹੜੀ ਡੋਰ ਖਰੀਦੀ ਜਾਏ। ਜੇ ਸਰਕਾਰ ਜਾਂ ਪੁਲਿਸ ਦੁਕਾਨਾਂ ਤੇ ਕਾਰਵਾਈ ਕਰਦੀ ਹੈ ਤੇ ਆਨਲਾਈਨ ਤੋਂ ਲੋਕੀ ਖਰੀਦ ਰਹੇ ਨੇ, ਤੇ ਇਹ ਬਹੁਤ ਵੱਡਾ ਇੱਕ ਇਸ਼ੂ ਹੈ। ਤੇ ਅਸੀਂ ਰਿਕੁਐਸਟ ਕਰਨ ਆਏ ਹਾਂ ਸਰ ਨੂੰ ਤੇ ਸਰ ਨੇ ਕਾਫੀ ਅੱਛਾ ਵਿਸ਼ਵਾਸ ਦਿੱਤਾ ਵਾ ਸਾਨੂੰ ਕਿ ਜਲਦੀ ਤੋਂ ਜਲਦ ਜਿਹੜੀ ਹੈ ਕਾਰਵਾਈ ਜਿਹੜੀ ਵੱਡੇ ਲੈਵਲ ਤੇ ਜਿਹੜੀ ਹੈ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਜਾਂ ਜਿਹੜੇ ਅੱਗੇ ਡੀਲਰ ਨੇ, ਸਪਲਾਇਰ ਨੇ, ਉਹਨਾਂ ਤੇ ਕੀਤੀ ਜਾਏਗੀ।
ਰੋਹਨ ਜੀ, ਜਿਵੇਂ ਕਿ ਪਹਿਲਾਂ ਤਾਂ ਦੁਕਾਨਾਂ ਤੇ ਮਿਲਦੀ, ਹੁਣ ਆਨਲਾਈਨ ਆਨਲਾਈਨ ਜਿਹੜੇ ਵੱਡੇ ਬ੍ਰਾਂਡ ਨੇ ਉਹਨਾਂ ਦੀ ਵੀ ਮਿਲਣੀਆਂ ਸ਼ੁਰੂ ਹੋਈਆਂ ਨੇ, ਕੀ ਕਹੋਗੇ?
ਬਿਲਕੁਲ ਸਰ, ਆਨਲਾਈਨ ਇੰਸਟਾਗ੍ਰਾਮ ਵਗੈਰਾ ਤੇ ਐਮਾਜ਼ੋਨ ਹੋ ਗਿਆ, ਅਲੱਗ-ਅਲੱਗ ਸੋਸ਼ਲ ਸਾਈਟਸ ਤੇ ਜਿਹੜੇ ਆ ਵੱਡੇ ਵੱਡੇ ਬ੍ਰਾਂਡ ਜਿਹੜੇ ਆ ਜਿਹੜੀ ਚਾਈਨਾ ਡੋਰ ਸੇਲ ਕਰ ਰਹੇ ਨੇ, ਤੇ ਬਹੁਤ ਵੱਡਾ ਨੁਕਸਾਨ ਹੈ ਸਾਡੇ Punjab ਨੂੰ। ਤੇ ਅਸੀਂ ਚਾਹੁੰਦੇ ਹਾਂ ਕਿ ਜਾਂ ਪੁਲਿਸ ਜਿਹੜੀ ਹੈ ਸਖਤ ਕਾਰਵਾਈ ਕਰੇ, ਸਖਤ ਧਾਰਾਵਾਂ ਲਾਉਣ, ਤਾਂ ਕਿ ਜਿਹੜੇ ਇਹੋ ਜਿਹੇ ਲੋਕੀ ਅਪਰਾਧ ਕਰ ਰਹੇ ਨੇ ਉਹਨਾਂ ਦੇ ਜਿਹੜੀ ਠੱਲ ਪਾ ਸਕੇ।
ਸੀਪੀ ਸਾਹਿਬ ਨੇ ਕੀ ਆਸ਼ਵਾਸਨ?
ਉਹਨਾਂ ਨੇ ਬਹੁਤ ਅੱਛਾ ਜਿਹਾ ਸਾਨੂੰ ਰਿਸਪੌਂਸ ਦਿੱਤਾ ਵਾ, ਸਰ ਬਹੁਤ ਅੱਛੇ ਨੇ, ਤੇ ਉਹਨਾਂ ਨੇ ਕਾਫੀ ਲੰਬੀ ਮੀਟਿੰਗ ਜਿਹੜੀ ਸਾਡੇ ਨਾਲ ਇਸ ਸੰਬੰਧ ਵਿੱਚ ਕੀਤੀ ਹੈ, ਕਿਉਂਕਿ ਇਹ ਮੇਜਰ ਇਸ਼ੂ ਹੈ ਪੂਰੇ Punjab ਦਾ। ਤੇ ਅਸੀਂ ਉਮੀਦ ਕਰਦੇ ਹਾਂ Punjab ਪੁਲਿਸ ਤੋਂ ਕਿ ਜਲਦੀ ਤੋਂ ਜਲਦੀ ਜਿਹੜੇ ਆ ਵੱਡੇ ਮਗਰਮੱਛ ਜਿਹੜੇ ਇਹਨਾਂ ਨੂੰ ਹਾਈ ਲੈਵਲ ਤੇ ਜਿਹੜੀ ਸਪਲਾਈ ਕਰਦੇ ਉਹ ਫੜੇ ਜਾਣਗੇ।
ਆਪਣਾ ਨੇਮ ਔਰ
ਮੇਰਾ ਨਾਮ ਅਮਿਤ ਖੁਰਾਨਾ ਜੀ, ਮੈਂ ਮਿਸ਼ਨ ਸਹਿਯੋਗ ਐਨਜੀਓ ਵਿੱਚ ਵਾਈਸ ਪ੍ਰੈਜ਼ੀਡੈਂਟ ਹਾਂ ਔਰ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ, ਜਿਸ ਤਰ੍ਹਾਂ ਰੋਹਨ ਜੀ ਨੇ ਦੱਸਿਆ ਹੋਇਆ, ਸਾਡਾ ਮੋਟਿਵ ਇਹੀ ਹੋਗਾ ਸੀ ਕਿ ਅਸੀਂ ਕਿਸੇ ਤਰੀਕੇ ਇਹ ਗੱਟੂ ਦਾ ਕੰਮ ਬੰਦ ਕਰਵਾਈਏ, ਕਿਉਂਕਿ ਇਹਦੇ ਨਾਲ ਪ੍ਰੋਬਲਮ ਆ ਰਹੀ ਹੈ ਕਿ ਇਹਦੇ ਨਾਲ ਸਿਰਫ ਹਿਊਮਨ ਰੇਸ ਹੀ ਨਹੀਂ, ਪਸ਼ੂ ਪੰਛੀ, ਜਾਨਵਰ ਸਭ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਹੋ ਰਹੀਆਂ। ਰੀਸੈਂਟਲੀ ਇੰਨੇ ਕੇਸਿਸ ਰਿਪੋਰਟ ਕੀਤੇ ਗਏ ਹੈ, ਹਰ ਸਾਲ ਕੀਤੇ ਜਾ ਰਹੇ ਹੈ, ਲੇਕਿਨ ਇਹਦੇ ਉੱਤੇ ਪ੍ਰਸ਼ਾਸਨ ਕਿਸੇ ਤਰੀਕੇ ਕੁਝ ਪ੍ਰੋਪਰ ਸਟੈਪ ਨਹੀਂ ਲੈ ਪਾ ਰਿਹਾ। ਅੱਜ ਅਸੀਂ ਸੀਪੀ ਸਾਹਿਬ ਨੂੰ ਇਹਦਾ ਇੱਕ ਮੈਮੋਰੈਂਡਮ ਦੇ ਕੇ ਉਹਦੇ ਵਿੱਚ ਅਸੀਂ ਕੁਝ ਸਖਤ ਕਾਨੂੰਨ ਬਣਾਉਣ ਬਾਰੇ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜਿਹਦੇ ਉੱਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਲਾਅ ਦੇ ਅੰਡਰ ਇਹਦੇ ਵਿੱਚ ਜ਼ਰੂਰ ਅਸੀਂ ਕੋਈ ਨਾ ਕੋਈ ਸੈਕਸ਼ਨ ਨਵਾਂ ਲੈ ਕੇ ਆਵਾਂਗੇ, ਕਿਉਂਕਿ ਹਾਲੇ ਤੱਕ ਜਿਹੜੇ ਸੈਕਸ਼ਨ ਚੱਲ ਰਹੇ ਹੈ ਉਹਨਾਂ ਸੈਕਸ਼ਨਸ ਵਿੱਚ ਕੋਈ ਵੀ ਪ੍ਰੋਪਰ ਇਹੋ ਜਿਹਾ ਲਾਅ ਨਹੀਂ ਹੈ ਔਰ ਸਭ ਨੂੰ ਪਤਾ ਕਿ ਕਿਸ ਤਰੀਕੇ ਨਾਲ ਕੀ ਕੁਝ ਹੋ ਰਿਹਾ ਹੈ।
ਜਿਹੜਾ ਮੇਨ ਮੋਟਿਵ ਸਾਡਾ ਆਨਲਾਈਨ ਦਾ ਤੇ ਚਲੋ ਹੈ ਹੀ, ਆਨਲਾਈਨ ਨੇ ਤੇ ਅਸੀਂ ਇਹ ਕਰ ਲਿਆ, ਲੇਕਿਨ ਜਿਹੜਾ ਆਫਲਾਈਨ ਘਰਾਂ ਘਰਾਂ ਵਿੱਚ ਸੇਲ ਹੋ ਰਿਹਾ ਹੈ, ਕਿਉਂਕਿ ਹਰ ਦੂਸਰੇ ਘਰ, ਹਰ ਤੀਸਰੇ ਘਰ ਲੋਕ ਲੁਕਾ ਕੇ ਸੈਲਿੰਗ ਕਰ ਰਹੇ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਵੱਡੀ ਪ੍ਰੋਬਲਮ ਖੜੀ ਹੋ ਰਹੀ ਹੈ। ਸਭ ਤੋਂ ਪਹਿਲਾਂ ਤੇ ਸਟੈਪ ਜਿਹੜਾ ਨਾ, ਸਿਰਫ ਸਾਨੂੰ ਨਹੀਂ, ਇੱਕ ਹਰ ਜ਼ਿੰਮੇਦਾਰ ਨਾਗਰਿਕ ਨਾਗਰਿਕ ਨੂੰ ਇਹ ਲੈਣਾ ਚਾਹੀਦਾ ਹੈ ਕਿ ਉਹ ਖੁਦ ਆਪਣੇ ਬੱਚਿਆਂ ਨੂੰ ਔਰ ਖੁਦ ਇਸ ਚੀਜ਼ ਨੂੰ ਬਿਲਕੁਲ ਬੰਦ ਕਰਨ ਯੂਜ਼ ਕਰਨਾ, ਬੱਚੇ ਚਾਹੇ ਜਿੰਨੀ ਮਰਜ਼ੀ ਜ਼ਿੱਦ ਕਰਨ। ਕਿਉਂਕਿ ਤੁਸੀਂ ਇੱਕ ਚੀਜ਼ ਮੈਂ ਬੜੀ ਨਾ ਮਤਲਬ ਸਟ੍ਰਿਕਟਲੀ ਕਹਿਣਾ ਚਾਹਾਂਗਾ ਔਰ ਉਹ ਸਾਰਿਆਂ ਲਈ ਕਹਿਣਾ ਚਾਹਾਂਗਾ ਕਿ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਣਾਓ, ਉਹਨਾਂ ਨੂੰ ਖੂਨੀ ਨਾ ਬਣਾਓ, ਕਿਉਂਕਿ ਤੁਸੀਂ ਉਹਨਾਂ ਨੂੰ ਖੂਨੀ ਬਣਾ ਰਹੇ ਹੋ ਜੀ ਡੋਰ ਅ, ਨਾਲ ਉਹਨਾਂ ਨੂੰ ਸਪਲਾਈ ਕਰਕੇ। ਔਰ ਉਹਨਾਂ ਨੂੰ ਐਸੇ ਛੋਟੀ ਏਜ ਵਿੱਚ ਕੋਈ ਅੱਠ ਸਾਲ ਦਾ ਬੱਚਾ, ਪੰਜ ਸਾਲ ਦਾ ਬੱਚਾ ਇਹ ਨਾਲ ਗੁੱਡੀਆਂ ਉਡਾ ਰਿਹਾ ਵਾ ਔਰ ਉਡਾ ਕੇ ਬੜਾ ਖੁਸ਼ ਹੁੰਦਾ ਜੀ ਕਿ ਲਓ ਜੀ, ਮੈਂ ਚਾਈਨੀਜ਼ ਡੋਰ ਨਾਲ ਗੁੱਡੀ ਉਡਾ ਰਿਹਾ ਵਾਂ। ਇਸ ਕਾਰਨ ਸਾਡੀ ਸਭ ਤੋਂ ਪਹਿਲੇ ਰਿਕੁਐਸਟ ਤੇ ਲੋਕਾਂ ਨਾਲ ਹੈ, ਕਿਉਂਕਿ ਜਦ ਤੱਕ ਲੋਕ ਨਹੀਂ ਬਦਲਣਗੇ, ਉਨੀ ਦੇਰ ਤੱਕ ਚੀਜ਼ਾਂ ਨਹੀਂ ਬਦਲ ਸਕਦੀਆਂ। ਬਾਕੀ ਕਮਿਸ਼ਨਰ ਸਾਹਿਬ ਨੂੰ ਅਸੀਂ ਇਸ ਚੀਜ਼ ਲਈ ਬਹੁਤ ਜ਼ਿਆਦਾ ਰਿਕੁਐਸਟ ਕੀਤੀ ਔਰ ਉਹਨਾਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਔਰ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਤੁਸੀਂ ਇਸ ਚੀਜ਼ ਨੂੰ ਰਿਪੋਰਟ ਕਰੋ ਔਰ ਉਹਨਾਂ ਨੇ ਸਾਨੂੰ ਦੁਬਾਰਾ ਜਲਦੀ ਹੀ ਮਿਲਣ ਦਾ ਦੁਬਾਰਾ ਟਾਈਮ ਦਿੱਤਾ ਹੋਇਆ, ਜਿਹਦੇ ਵਿੱਚ ਇਨ ਬਿਟਵੀਨ ਥੋੜੀ ਜਿਹੀ ਅਸੀਂ ਚੀਜ਼ਾਂ ਤੇ ਵਰਕਆਊਟ ਕਰਨਾ ਹੈ। ਔਰ ਇੱਕ ਅਸੀਂ ਚੀਜ਼ ਜਿਹੜੀ ਬਹੁਤ ਜ਼ਿਆਦਾ ਸਟ੍ਰਿਕਟਲੀ ਜੇ ਲੋਕ ਨਹੀਂ ਮੰਨਣਗੇ ਤੇ ਅਸੀਂ ਇਹ ਵੀ ਚਾਹਾਂਗੇ ਔਰ ਇਹ ਰਿਕੁਐਸਟ ਕਰਾਂਗੇ ਕਿ ਜੇ ਹੋਏਗਾ ਤੇ ਫਿਰ ਘਰ ਘਰ ਰੇਡ ਕਰਕੇ ਘਰ ਘਰ ਪਰਚੇ ਹੋਣਗੇ, ਤਾਂ ਕਿ ਜਿਹੜੇ ਲੋਕ ਇਹ ਯੂਜ਼ ਕਰਦੇ ਆ, ਇਸ ਡੋਰ ਨੂੰ ਯੂਜ਼ ਕਰਨਾ ਬੰਦ ਕਰਨ। ਧੰਨਵਾਦ ਜੀ।